ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਗਿਆਰਾਂ 'ਚ ਆਸ਼ੂ ਵਰਮਾ ਅਤੇ ਸੰਚਿਤ ਵਰਮਾ ਵੱਲੋਂ ਸ਼ੈਰੀ ਕਲਸੀ ਦੇ ਹੱਕ 'ਚ ਕਰਵਾਈ ਗਈ ਵਿਸ਼ਾਲ ਮੀਟਿੰਗ। ਬਲਬੀਰ ਸਿੰਘ ਪੰਨੂ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਸੰਚਿਤ ਵਰਮਾ ਅਤੇ ਆਸ਼ੂ ਵਰਮਾ ਵੱਲੋਂ ਵਾਰਡ ਨੰਬਰ ਗਿਆਰਾਂ 'ਚ ਬਲਬੀਰ ਸਿੰਘ ਪੰਨੂ ਦੀ ਪ੍ਰਧਾਨਗੀ ਹੇਠ ਸ਼ੈਰੀ ਕਲਸੀ ਦੇ ਹੱਕ 'ਚ ਵਿਸ਼ਾਲ ਮੀਟਿੰਗ ਕਰਵਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਆਸ਼ੂ ਵਰਮਾ ਅਤੇ ਸੰਚਿਤ ਵਰਮਾ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹਨਾਂ ਵੱਲੋਂ ਸਖਤ ਮਿਹਨਤ ਕੀਤੀ ਗਈ ਹੈ, ਜੋ ਮੀਟਿੰਗ ਰੈਲੀ ਦਾ ਰੂਪ ਧਾਰਿਆ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਪਿਆਰ ਦੇਖਦੇ ਹੋਏ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸ਼ੈਰੀ ਕਲਸੀ ਫਤਿਹਗੜ੍ਹ ਚੂੜੀਆਂ ਤੇ ਵਾਰਡ ਨੰਬਰ ਗਿਆਰਾਂ ਚੋਂ ਵੱਡੀ ਜਿੱਤ ਪ੍ਰਾਪਤ ਕਰਨਗੇ। ਇਸ ਮੌਕੇ ਸੰਚਿਤ ਵਰਮਾ ਅਤੇ ਆਸ਼ੂ ਵਰਮਾ ਵੱਲੋਂ ਬਲਬੀਰ ਸਿੰਘ ਪੰਨੂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸੰਚਿਤ ਵਰਮਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੋ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਹੈ, ਉਸ ਲਈ ਉਹ ਸਦਾ ਉਹਨਾਂ ਦੇ ਰਿਣੀ ਰਹਿਣਗੇ। ਉਹਨਾਂ ਨੇ ਬਲਬੀਰ ਸਿੰਘ ਪੰਨੂ ਨੂੰ ਵਿਸ਼ਵਾਸ ਦਿਵਾਇਆ ਅਤੇ ਦਾਅਵਾ ਕੀਤਾ ਕਿ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਗਿਆਰਾਂ ਚੋਂ ਸਭ ਤੋਂ ਵੱਧ ਆਮ ਆਦਮੀ ਪਾਰਟੀ ਅਤੇ ਸ਼ੈਰੀ ਕਲਸੀ ਦੀ ਜਿੱਤ ਹੋਵੇਗੀ। ਦਿਖਾਉਂਦੇ ਹਾਂ ਤੁਹਾਨੂੰ ਵਿਸ਼ੇਸ਼ ਰਿਪੋਰਟ।
ਪੂਰੇ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੰਮ ਸ਼ੁਰੂ ਹੋ ਗਿਆ ਹੈ। ਕਿਹਨੂੰ ਕਿਹਨੂੰ ਪਤਾ ਹੈ? ਕਿਹਨੂੰ ਕਿਹਨੂੰ ਪਤਾ ਕੰਮ ਚੱਲਣ ਡਿਆ? ਸਾਢੇ ਛੇ ਕਰੋੜ ਦੀ ਲਾਗਤ ਦੇ ਨਾਲ ਪਾਈਪਲਾਈਨ ਪੈਣੀ ਸ਼ੁਰੂ ਹੋ ਗਈ ਹੈ। ਹਰ ਇੱਕ ਘਰ ਦੇ ਵਿੱਚ ਟੂਟੀ ਪੀਣ ਵਾਲਾ ਪਾਣੀ ਹੋਊਗਾ, ਹਰ ਇੱਕ ਘਰ ਦੇ ਵਿੱਚ ਵਧੀਆ ਪਾਣੀ ਸਾਫ਼, ਤੁਹਾਨੂੰ ਆਰਓ ਦੀ ਲੋੜ ਨਹੀਂ ਪਊਗੀ। ਦੂਜਾ ਕੰਮ, ਤੁਹਾਡਾ ਬੱਸ ਸਟੈਂਡ ਸਾਢੇ ਛੇ ਕਰੋੜ ਦੀ ਲਾਗਤ ਦੇ ਨਾਲ ਪਾਸ ਹੋ ਗਿਆ, ਸਭ ਕੁਝ ਓਕੇ ਹੋ ਗਿਆ, ਸਾਰਾ ਕੁਝ ਫਾਈਨਲ ਹੈ। ਇੱਕ ਜੁਲਾਈ ਨੂੰ, ਇੱਕ ਜਾਂ ਦੋ ਪੰਜ ਜੁਲਾਈ ਤੱਕ ਆਪਾਂ ਇਹਦਾ ਉਦਘਾਟਨ ਕਰਾਂਗੇ। ਬੱਸ ਸਟੈਂਡ ਦਾ ਐਡਾ ਸੋਹਣਾ ਨਕਸ਼ਾ ਹੈ, ਇੰਨਾ ਵਧੀਆ ਨਕਸ਼ਾ ਹੈ, ਬੱਸ ਸਟੈਂਡ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਇਆ ਕਰੂਗੀ। ਮੈਂ ਇਸ ਕਰਕੇ ਨਹੀਂ ਥੋੜਾ ਢਿੱਲ ਪਾਈ ਕਿਉਂਕਿ ਮੈਂ ਆਪਣੀ ਰਹਿਨੁਮਾਈ ਹੇਠ ਸ਼ੁਰੂ ਕਰਾਉਣਾ ਹੈ, ਫਿਰ ਨਾ ਕਿਤੇ ਚੋਰ ਲੁੱਟ ਕੇ ਖਾ ਜਾਣ। ਰੋਡ ਬਣਿਆ ਨਾ, ਜੇ ਰੋਡ ਬਾਈ ਕਰੋੜ ਨਾਲ ਬਣਿਆ ਜੇ ਤੇ ਰੋਡ ਤੇ ਕੁਝ ਲੱਭਦਾ ਕਿ ਨਹੀਂ ਲੱਭਦਾ, ਆਪਣੇ ਸੱਚੇ ਜ਼ਮੀਰ ਤੋਂ ਦੱਸਿਓ।
ਪੰਨੂ ਸਾਹਿਬ, ਵਾਰਡ ਨੰਬਰ ਗਿਆਰਾਂ 'ਚ ਤੁਸੀਂ ਅੱਜ ਭਰਵੀਂ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਵਾਰਡ ਨੰਬਰ ਗਿਆਰਾਂ ਦੇ ਸਾਡੇ ਭਰਾ ਸੰਚਿਤ ਵਰਮਾ, ਆਸ਼ੂ ਵਰਮਾ, ਇਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਆਇਆ ਤੇ ਮੈਂ ਮੀਟਿੰਗ ਕਰਨ ਸੀ ਤੇ ਲੇਕਿਨ ਜਿਹੜੀ ਏਡੀ ਵੱਡੀ ਰੈਲੀ ਦਾ ਰੂਪ ਧਾਰਨ ਕੀਤਾ ਹੈ, ਬਹੁਤ ਸੰਗਤ, ਮੇਰੀਆਂ ਮਾਵਾਂ ਭੈਣਾਂ ਬੜੇ ਧਿਆਨ ਦੇ ਨਾਲ ਵਿਚਾਰ ਸੁਣੇ ਨੇ ਔਰ ਬਹੁਤ ਲਾਈਕ ਐਜੂਕੇਟਡ ਮੈਨੂੰ ਲੱਗਦੀਆਂ ਭੈਣਾਂ, ਸਿਆਣੀਆਂ, ਬੜੇ ਬੜੇ ਸੋਹਣੇ ਮੈਨੂੰ ਵਿਚਾਰ ਵੀ ਦਿੱਤੇ ਉਹਨਾਂ ਨੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਜਿਹੜੀ ਸੋਚ ਨੂੰ ਲੈ ਕੇ ਵਾਰਡ ਨੰਬਰ ਗਿਆਰਾਂ ਤੋਂ ਸਾਡੇ ਭਰਾ ਤੁਰੇ ਨੇ, ਉਹ ਸੋਚ ਤੇ ਕਾਮਯਾਬ ਹੋਣ। ਫਤਿਹਗੜ੍ਹ ਚੂੜੀਆਂ ਦੇ ਵਾਰਡ ਦੇ ਵੀ ਹੋਰ ਵੀ ਭਰਾਵਾਂ ਨੇ ਕੰਮ ਮੈਨੂੰ ਲਿਖਾਏ ਨੇ। ਥੋੜੇ ਸਮੇਂ ਤੱਕ ਮੈਂ ਬੀ ਐਂਡ ਆਰ ਜਾਂ ਪੀ ਡਬਲਯੂ ਡੀ ਤੋਂ ਵਾਰਡਾਂ ਦੇ ਕੰਮ, ਕਿਉਂਕਿ ਐਮ ਸੀ ਥੋੜੀ ਮੁਸ਼ਕਲ ਕ੍ਰੀਏਟ ਕਰ ਰਹੇ ਨੇ, ਮਤੇ ਨਹੀਂ ਪਾ ਕੇ ਦੇ ਰਹੇ, ਮੈਂ ਕਿਸੇ ਨਾ ਕਿਸੇ ਮਹਿਕਮੇ ਦੇ ਥਰੂ ਸ਼ਹਿਰ ਦੇ ਵਿੱਚ ਮੈਂ ਕੰਮ ਜਲਦੀ ਸ਼ੁਰੂ ਕਰਾਉਂਗਾ। ਵਾਰਡਾਂ ਦੇ ਵਿੱਚ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਪਝੱਤਰ ਸਾਲ ਅਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਵੋਟਾਂ ਪਾਈਆਂ। ਮੇਰੇ ਤੋਂ ਪਹਿਲੋਂ ਮੇਰੇ ਤੋਂ ਪਹਿਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪੰਜਾਬ ਦਾ ਕੈਬਨਿਟ ਮਿਨਿਸਟਰ ਰਿਹਾ, ਪੂਰੇ ਪੰਜਾਬ ਦੇ ਵਿੱਚ ਡੀਸੀ, ਐਸਐਸਪੀ ਤੱਕ ਲਾਉਂਦਾ ਰਿਹਾ। ਮੈਨੂੰ ਲੱਗਦਾ ਵੀ ਜੇ ਕਰਨਾ ਹੁੰਦਾ, ਨੀਅਤ ਹੁੰਦੀ, ਤੇ ਫਿਰ ਸ਼ਹਿਰ ਦੇ ਵਿੱਚ ਵੀਹ ਹਜ਼ਾਰ ਦੀ ਤਕਰੀਬਨ ਲਾਗਤ ਹੈ, ਸੰਗਤ ਦੀ ਸਾਡੀ ਦੀ ਵੋਟ ਹੈ, ਸ਼ਹਿਰ ਦੇ ਕੰਮ ਕਰ ਦੇਣੇ ਚਾਹੀਦੇ ਸੀ, ਲੇਕਿਨ ਨੀਅਤ ਸਾਫ਼ ਨਹੀਂ ਸੀ। ਮੈਂ ਸੰਗਤ ਨੂੰ ਗਰੰਟੀ ਦਿੱਤੀ ਹੈ ਕਿ ਪੂਰੇ ਸ਼ਹਿਰ ਦੇ ਵਧੀਆ ਸੀਵਰੇਜ, ਵਧੀਆ ਲਾਈਟਿੰਗ ਸਿਸਟਮ, ਸੋਲਰ ਸਿਸਟਮ, ਵਧੀਆ ਸੀਸੀਟੀਵੀ ਕੈਮਰੇ, ਸ਼ਹਿਰ ਦੇ ਵਿੱਚ ਬਾਥਰੂਮ, ਜੋ ਜੋ ਸੰਗਤ ਨੂੰ ਮੁਸ਼ਕਲ ਹੁੰਦੀ ਉਹ ਮੈਂ ਕਰਵਾਵਾਂਗਾ। ਮੇਰੇ ਤੋਂ ਪਹਿਲਾਂ ਜਿਹੜੀ ਮੈਂ ਤ੍ਰਿਪਤ ਰਜਿੰਦਰ ਬਾਜਵਾ ਦੀ ਗੱਲ ਕੀਤੀ, ਮੈਨੂੰ ਤੇ ਹੈਰਾਨੀ ਹੁੰਦੀ ਹੈ ਵੀ ਵੋਟ ਮੰਗਣ ਕਿਹੜੇ ਮੂੰਹ ਦੇ ਨਾਲ ਜਾਂਦੇ ਨੇ। ਅਸੀਂ ਕਹਿ ਰਹੇ ਆਪਾਂ ਵੋਟ ਮੰਗਣ ਤਾਂ ਆਵਾਂਗੇ ਜੇ ਅਸੀਂ ਕੰਮ ਕਰਾਂਗੇ। ਤੇ ਜੇ ਸੰਗਤ ਨੂੰ ਗਰੰਟੀਆਂ ਦਿੱਤੀਆਂ ਸੀ, ਸੰਗਤ ਦੀ ਬਿਜਲੀ ਦੀ ਗਰੰਟੀ ਪੂਰੀ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗਰੰਟੀ ਚੱਲ ਰਹੀ ਹੈ, ਹਜ਼ਾਰ ਰੁਪਏ ਦੀ ਗਰੰਟੀ ਦਿੱਤੀ ਸੀ, ਹਜ਼ਾਰ ਰੁਪਏ ਦੀ ਗਰੰਟੀ ਆਪਾਂ ਥੋੜੇ ਸਮੇਂ ਤੱਕ ਦੇਣ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਦਸ ਦਸ ਘੰਟੇ ਬੱਤੀ ਆ ਰਹੀ ਹੈ, ਪਿੰਡਾਂ ਦੇ ਜੱਟਾਂ ਜ਼ਿਮੀਂਦਾਰਾਂ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ। ਸੜਕਾਂ ਦੀ ਜਿਹੜੀ ਮੁਸ਼ਕਲਾਂ ਸੀ ਬਹੁਤ ਵੱਡੀਆਂ, ਮਜੀਠਾ ਰੋਡ ਦੀ ਮੁਸ਼ਕਲ ਸੀ ਉਹ ਹੱਲ ਹੋ ਗਈ ਹੈ, ਬਟਾਲਾ ਰੋਡ ਦੀ ਮੁਸ਼ਕਲ ਸੀ ਹੱਲ ਹੋ ਗਈ ਹੈ, ਅਜਨਾਲਾ ਰੋਡ ਸੀ, ਡੇਰਾ ਰੋਡ ਦੀ ਸਾਰੀ ਹੱਲ ਹੋ ਗਈ ਹੈ। ਇੱਕ ਅੰਮ੍ਰਿਤਸਰ ਰੋਡ ਦੀ ਮੁਸ਼ਕਲ ਹੈ, ਉਹ ਮੇਰੀ ਪੀਡਬਲਯੂਡੀ ਮਿਨਿਸਟਰ ਸਾਹਿਬ ਦੇ ਨਾਲ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਮਿਨਿਸਟਰ ਸਾਹਿਬ ਨੇ, ਉਹਨਾਂ ਦੇ ਹਲਕੇ ਦੇ ਵਿੱਚ ਕਾਫੀ ਰੋਡ ਆਉਂਦਾ, ਮੇਰੀ ਮੀਟਿੰਗ ਹੋ ਚੁੱਕੀ ਹੈ। ਆਪਾਂ ਜਲਦੀ, ਮੈਨੂੰ ਲੱਗਦਾ ਵੀ ਜੁਲਾਈ ਮਹੀਨੇ ਦੇ ਵਿੱਚ ਆਪਾਂ ਰੋਡ ਦਾ ਵੀ ਛੇਤੀ ਤੋਂ ਛੇਤੀ ਸ਼ੁਰੂ ਕਰਵਾ ਦਾਂਗੇ। ਔਰ ਜਿਹੜੀਆਂ ਸ਼ਹਿਰ ਦੀਆਂ ਮੁਸ਼ਕਲਾਂ ਨੇ ਉਹ ਮੈਂ ਨਾਲੋਂ ਨਾਲ ਰੂਟੀਨ ਦੇ ਵਿੱਚ ਹੱਲ ਕਰ ਰਿਹਾ। ਬਾਕੀ ਜੇ ਕਿਸੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੋਵੇ, ਇਹ ਇੱਕ ਤਰੀਕ ਤੱਕ ਥੋੜੀ ਭੱਜ ਦੌੜ ਹੈ, ਇੱਕ ਤਰੀਕ ਤੋਂ ਬਾਅਦ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਕੋਈ ਵਿਚੋਲਾ ਨਹੀਂ। ਦੂਸਰਿਆਂ ਲੀਡਰਾਂ ਨੂੰ ਮਿਲਣ ਵਾਸਤੇ ਪਹਿਲਾਂ ਵਿਚੋਲਾ ਲੱਭਣਾ ਪੈਂਦਾ ਹੁੰਦਾ ਸੀ, ਸਾਨੂੰ ਮਿਲਣ ਵਾਸਤੇ ਕਿਸੇ ਨੂੰ ਵਿਚੋਲੇ ਨੂੰ ਲੈ ਕੇ ਆਉਣ ਦੀ ਲੋੜ ਨਹੀਂ। ਚੰਗੇ ਕੰਮ ਵੱਧ ਤੋਂ ਵੱਧ ਤੁਸੀਂ ਮੇਰੇ ਕੋਲ ਲੈ ਕੇ ਆਓ। ਇੱਕ ਮੇਰੀ ਹੋਰ ਬੇਨਤੀ ਹੈ ਇੱਕ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਦੌਰ ਹੈ, ਇਹ ਨਸ਼ੇ ਦੇ ਦੌਰ ਨੂੰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੱਲੀਏ। ਇਹ ਆਪਾਂ ਕਿਸੇ ਪਾਰਟੀ ਦੇ ਉੱਤੇ ਨਾ ਥੋਪੀਏ। ਇਹ ਤੇ ਸਾਰਿਆਂ ਨੂੰ ਪਤਾ ਹੈ, ਪੰਜਾਬ ਦੇ ਵਿੱਚ ਕਲੀਅਰ ਹੈ ਕਿ ਅਕਾਲੀ ਦਲ ਦੇ ਟਾਈਮ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਵਿੱਚ ਨਸ਼ਾ ਆਇਆ। ਅਸੀਂ ਸਾਰੇ ਪਰਿਵਾਰ ਰਲ ਮਿਲ ਕੇ, ਇਹ ਮੇਰੀ ਸਾਰੀਆਂ ਪਾਰਟੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਇਹ ਨਸ਼ੇ ਦਾ ਘਾਣ ਹੈ ਜਿਹੜਾ, ਇਹ ਕਿਸੇ ਦੇ ਘਰ ਵੀ ਦਰਖਤ ਬੂਟਾ ਲੱਗ ਸਕਦਾ। ਇਸ ਕਰਕੇ ਆਪਾਂ ਇਹਨੂੰ ਕਿਸੇ ਥੋਪਣ ਨਾਲੋਂ ਇੱਕ ਪਿੰਡਾਂ ਦੇ ਵਿੱਚ, ਇੱਕ ਸ਼ਹਿਰ ਦੇ ਵਿੱਚ ਸਾਂਝੇ ਤੌਰ ਤੇ ਟੀਮ ਬਣਾਈਏ, ਉਹ ਟੀਮ ਨੂੰ ਪ੍ਰੋਪਰ ਗਾਈਡ ਕੀਤਾ ਜਾਵੇ। ਮੈਂ ਡੀਸੀ ਸਾਹਿਬ ਵੱਲੋਂ ਜੇ ਕੋਈ ਲਿਖਵਾਇਆ, ਡੀਸੀ ਸਾਹਿਬ ਵੱਲੋਂ ਕੋਈ ਸਪੋਰਟ ਦੀ ਲੋੜ ਹੋਊਗੀ, ਸਾਡੇ ਵੱਲੋਂ ਸਪੋਰਟ ਦੀ ਲੋੜ ਹੋਊਗੀ, ਆਪਾਂ ਹੈਲਪ ਕਰਾਂਗੇ। ਵਾਰਡਾਂ ਦੇ ਵਿੱਚ ਟੀਮਾਂ ਬਣਨ, ਪਿੰਡਾਂ ਦੇ ਵਿੱਚ ਟੀਮਾਂ ਬਣਨ, ਤਾਂ ਜੋ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਨਾ ਆਵੇ, ਪਿੰਡ ਦੇ ਵਿੱਚ ਕੋਈ ਨਸ਼ਾ ਕਰੇ ਨਾ। ਅਸੀਂ ਆਪਣੇ ਪੰਜਾਬ ਨੂੰ ਰਲ ਮਿਲ ਕੇ ਦੁਬਾਰਾ ਹੱਸਦਾ ਵਸਦਾ ਪੰਜਾਬ ਬਣਾਈਏ।
ਪੰਨੂ ਸਾਹਿਬ, ਤ੍ਰਿਪਤ ਬਾਜਵਾ ਵੀ ਇਹ ਗੱਲ ਕਹਿੰਦੇ ਨੇ ਕਿ ਪੂਰੇ ਜ਼ਿਲ੍ਹੇ ਚੋਂ ਫਤਿਹਗੜ੍ਹ ਚੂੜੀਆਂ 'ਚ ਮੇਰੀ ਵੱਧ ਲੀਡ ਹੋਣੀ ਹੈ। ਤੁਹਾਡਾ ਦਾਅਵਾ ਆ ਕਿ ਸਾਡੀ ਲੀਡ ਵੱਧ ਹੋਣੀ ਹੈ।
ਬਾਜੀ ਉਹ ਤੇ ਚਲੋ ਹੁੰਦਾ, ਚਾਰ ਤਰੀਕ ਨੂੰ ਤ੍ਰਿਪਤ ਨੂੰ ਕਹੀ ਜਾਣ ਦੋ। ਤ੍ਰਿਪਤ ਨੂੰ ਪੁੱਛੋ ਵੀ ਕਿੰਨੇ ਪਿੰਡਾਂ 'ਚ ਗਿਆ, ਬਾਰਾਂ ਪਿੰਡਾਂ 'ਚ ਗਿਆ ਜੀ। ਉਹਨੂੰ ਪੁੱਛੋ ਵੀ ਤੇਰ੍ਹਵੇਂ ਪਿੰਡ 'ਚ ਗਿਆ। ਜਦੋਂ ਤੇਰ੍ਹਵੇਂ ਪਿੰਡ 'ਚ ਨਹੀਂ ਗਿਆ ਤੇ ਲੀਡ ਵੇਖੋ ਸੰਗਤ ਨੂੰ। ਸੰਗਤ ਮੂਰਖ ਨਹੀਂ ਹੈਗੀ। ਜਦੋਂ ਲੀਡਰ ਪਿੰਡ 'ਚ ਨਹੀਂ ਆ ਰਿਹਾ, ਸੰਗਤ ਦੀ ਕਚਹਿਰੀ 'ਚ ਨਹੀਂ ਆ ਕੇ, ਸੰਗਤ ਵੋਟਾਂ ਪਾਏਗੀ? ਆ ਫੇਸਬੁੱਕ ਤੇ ਕੱਢ ਕੇ ਦੇਖ ਲਿਓ, ਤੇਰਾਂ ਪਿੰਡਾਂ ਤੋਂ ਵੱਧ ਜਾਇਆ ਹੀ ਨਹੀਂ ਗਿਆ। ਲੀਡ ਦਾ ਵੇਖੋ ਆਪੇ ਚਾਰ ਤਰੀਕ ਚਾਰ ਤਰੀਕ ਨੂੰ ਤ੍ਰਿਪਤ ਦਾ ਫਤਿਹਗੜ੍ਹ ਚੂੜੀਆਂ ਤੋਂ ਪੱਤਾ ਸਾਫ਼ ਜੇ ਜਾਓ, ਨੋਟ ਕਰ ਲਿਓ, ਆਪਣੀ ਵੀਡੀਓ ਵੀਡੀਓ ਨੋਟ ਕਰ ਲਿਓ।
ਠੀਕ ਹੈ।
ਚਾਰ ਤਰੀਕ ਨੂੰ ਦਸ ਵਜੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦਾ ਫਤਿਹਗੜ੍ਹ ਚੂੜੀਆਂ ਚੋਂ ਪੱਤਾ ਸਾਫ਼ ਜੀ।
ਪੰਨੂ ਸਾਹਿਬ, ਇੱਕ ਅੱਜ ਪੰਨੂ ਸਾਹਿਬ ਜਿੰਦਾਬਾਦ। ਚੋਣ ਕਮਿਸ਼ਨ ਵੱਲੋਂ ਇੱਕ ਗ੍ਰਾਮ ਸੇਵਕ ਨੂੰ ਸਸਪੈਂਡ ਕੀਤਾ ਗਿਆ, ਟਾਇਲਾਂ ਦਾ ਮਾਮਲਾ।
ਉਹ ਵੇਖੋ, ਮੈਂ ਮੇਰੀ ਗੱਲ ਹੋ ਗਈ, ਕੋਈ ਸਸਪੈਂਡ ਨਹੀਂ ਕਰਨਾ, ਬਹਾਲ ਹੋ ਰਿਹਾ ਕੱਲ੍ਹ ਨੂੰ, ਕੱਲ੍ਹ ਜਾਂ ਪਰਸੋਂ ਤੱਕ ਬਹਾਲ ਹੋ ਜਾਊਗਾ। ਮੈਂ ਪਤਾ ਕੀਤਾ ਸਾਰਾ। ਉਹ ਕਿਸੇ ਸਮਾਜ ਸੇਵੀ ਭਰਾ ਨੇ ਸ਼ਾਇਦ ਚੇਅਰਾਂ ਨਾ ਕਿ ਸਿਸਟਮ 'ਚ, ਉਹ ਸਮਾਜ ਸੇਵੀ ਭਰਾ ਨੇ ਆਪਣੇ ਘਰ ਚੇਅਰਾਂ ਜਾਂ ਕਿਤੇ ਰਖਵਾਈਆਂ ਸੀ। ਉਹ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਹੋ ਗਈ ਇਹੋ ਜਿਹੀ। ਉਹ ਭੁਲੇਖਿਓ ਭੁਲੇਖੀ ਭੁਲੇਖਿਓ ਭੁਲੇਖੀ ਕਿਸੇ ਸ਼ਰਾਰਤੀ ਅਨਸਰ ਨੇ ਸ਼ਿਕਾਇਤ ਕੀਤੀ ਸੀ। ਕੋਈ ਇਹੋ ਜਿਹੀ ਗੱਲ ਨਹੀਂ, ਉਹ ਕੱਲ੍ਹ ਜਾਂ ਪਰਸੋਂ ਤੱਕ ਬਹਾਲ ਹੋ ਜਾਏਗਾ। ਉਹ ਸ਼ਰਾਰਤ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਵੇਖੋ, ਚੋਣ ਕਮਿਸ਼ਨ ਦੀਆਂ ਹਦਾਇਤਾਂ ਉਹ ਮੰਨਣੀਆਂ ਪੈਣੀਆਂ। ਆਪਾਂ ਮੰਨਦੇ ਹਾਂ, ਸਤਿਕਾਰ ਕਰਦੇ ਹਾਂ, ਲੇਕਿਨ ਉਹ ਸ਼ਰਾਰਤੀ ਅਨਸਰ ਦੀ ਸ਼ਰਾਰਤ ਦੀ ਕੋਈ ਗੱਲ ਨਹੀਂ ਹੈ।
ਤੇ ਸੰਚਿਤ ਜੀ, ਤੁਹਾਡੇ ਵੱਲੋਂ ਅੱਜ ਪੰਨੂ ਸਾਹਿਬ ਦੀ ਮੀਟਿੰਗ ਕਰਵਾਈ ਗਈ ਸ਼ਹਿਰੀ ਕਲਸੀ ਦੇ ਹੱਕ 'ਚ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤੇ ਮੈਂ ਵਾਰਡ ਨੰਬਰ ਗਿਆਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ, ਜਿਹੜੇ ਜਿਨ੍ਹਾਂ ਨੇ ਅੱਜ ਸਾਡਾ ਮਾਣ ਇੱਥੋਂ ਤੱਕ ਪਹੁੰਚਾਇਆ ਕਿ ਮਤਲਬ ਲੋਕਾਂ ਵੱਲੋਂ, ਮੈਂ ਨਾਮ ਨਹੀਂ ਲਵਾਂਗਾ ਕਿਸੇ ਦਾ, ਲੋਕਾਂ ਵੱਲੋਂ ਸਿੱਧੇ ਡਾਇਰੈਕਟ ਫੋਨ ਕਰਨ ਤੋਂ ਬਾਅਦ ਵੀ ਸੰਗਤ ਨੇ ਸਾਡੇ ਸਿਰ ਇੰਨਾ ਤਗੜਾ ਅਹਿਸਾਨ ਚਾੜਿਆ, ਉਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਪਾਵਾਂਗੇ। ਇੱਕੋ ਚੀਜ਼ ਕਹਿਣਾ ਕਿ ਸਰਦਾਰ ਬਲਬੀਰ ਸਿੰਘ ਪੰਨੂ ਨੇ ਜਿੰਨਾ ਕੁ ਦੋ ਸਾਲਾਂ ਦੇ ਵਿੱਚ ਇੱਥੇ ਕੰਮ ਕੀਤਾ, ਉਹਨਾਂ ਦੇ ਕੰਮਾਂ ਨੂੰ ਲੋਕਾਂ ਨੇ ਮੋਹਰ ਲਾ ਕੇ ਇੱਥੇ ਇਕੱਠ ਜਿਹੜਾ ਸੀਗਾ ਮੀਟਿੰਗ ਦੇ ਰੂਪ ਦੇ ਵਿੱਚ ਬੜੀ ਰੈਲੀ ਦਾ ਰੂਪ ਧਾਰ ਲਿਆ, ਉਹ ਇਹਨਾਂ ਦੇ ਕੰਮਾਂ ਕਰਕੇ ਧਾਰਿਆ। ਤੇ ਮੈਂ ਇੱਕੋ ਚੀਜ਼ ਕਹਿੰਦਾ ਕਿ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਵੱਧ ਤੋਂ ਵੱਧ ਆਪਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਇੱਥੋਂ ਵੋਟਾਂ ਪਾ ਕੇ ਭੇਜੀਏ ਤੇ ਪੰਜੀ ਤੋਂ ਤੀਹ ਹਜ਼ਾਰ ਦੀ ਲੀਡ ਦਾ ਐਸਟੀਮੇਟ ਅਸੀਂ ਲੈ ਕੇ ਚੱਲਣੇ ਆ। ਪੰਜੀ ਤੋਂ ਤੀਹ ਹਜ਼ਾਰ ਦਾ ਐਸਟੀਮੇਟ ਇੱਥੋਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਹੋਏਗਾ ਜੀ। ਇਹ ਅੱਜ ਮੇਰੀ ਗੱਲ ਤੁਸੀਂ ਆਪਣੇ ਚੈਨਲ ਤੇ ਵੀ ਨੋਟ ਕਰ ਲਿਓ। ਤੇ ਵਾਰਡ ਨੰਬਰ ਗਿਆਰਾਂ ਦਾ ਰਿਜ਼ਲਟ ਅੱਜ ਅਸੀਂ ਪੰਨੂ ਸਾਹਿਬ ਨੂੰ ਯਕੀਨ ਦਿਵਾਉਂਦੇ ਆ, ਵਾਰਡ ਨੰਬਰ ਗਿਆਰਾਂ ਦਾ ਰਿਜ਼ਲਟ ਹਲਕਾ ਫਤਿਹਗੜ੍ਹ ਚੂੜੀਆਂ, ਸ਼ਹਿਰ ਫਤਿਹਗੜ੍ਹ ਚੂੜੀਆਂ ਤੋਂ ਇੱਕ ਨੰਬਰ ਤੇ ਆਏਗਾ ਜੀ।